ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਦੀ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ ਜੀ। ਸਵੇਰ ਟਾਈਮ ਹੋ ਗਿਆ 7:10 ਤੇ ਜਸ਼ਨ ਆਪਣਾ ਹੋ ਗਿਆ ਸਕੂਲ ਵਾਸਤੇ ਰੈਡੀ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਜਸ਼ਨਾ ਖਾ ਰਿਹਾ ਰੋਟੀ ਤੇ ਡੈਡੀ ਲੈ ਕੇ ਆਏ ਆ ਜੀ ਖੇਤੋਂ ਕੱਦੂ। ਤੁਸੀਂ ਆਖ ਦਿੰਦੇ ਹੋ ਰੋਜ਼ ਕੱਦੂ ਕਿਵੇਂ ਖਾ ਲੈਂਦੇ ਹੋ? ਕੱਦੂ ਸਾਨੂੰ ਐਂ ਖਾਣੇ ਪੈਂਦੇ। ਐਨੇ ਕੱਦੂ ਲੈ ਕੇ ਆਏ ਆ ਖੇਤੋਂ ਜੀ, ਆਪਣੇ ਆਪ ਦੇ ਖੇਤੋਂ ਲੈ ਕੇ ਆਏ। ਦੇਖੋ, 50 ਕਿਲੋ ਕੱਦੂ ਹੋਣਗੇ, ਦੋ ਗੱਟੇ ਭਰ ਕੇ ਲਿਆਏ ਡੈਡੀ। ਕਿਉਂ ਬਈ ਜਸ਼ਨ, ਕੱਦੂ ਖਾਵਾਂਗੇ ਹੁਣ ਆਪਾਂ ਜਸੂ ਕਿੰਨੇ ਦਿਨ, ਜਿੰਨੇ ਦਿਨ ਮੁੱਕਦੇ ਨਹੀਂ। ਸਹੀ ਹੈ।
ਵੇਚ ਆਊਗਾ।
ਲਓ ਜੀ, ਡੈਡੀ ਦੇ ਕੇ ਆਉਣਗੇ ਇਹਨਾਂ ਨੂੰ ਦੁਕਾਨ ਦਾ। ਉਹ ਦੇਖੋ ਕਿੰਨੇ ਕੁ ਦੇ, ਆਪਣੇ ਤੋਂ ਤਾਂ ਡੈਡੀ ਸਸਤੇ ਹੀ ਲੈਂਦੇ ਆ ਨਾ, 20 ਰੁਪਏ ਕਿਲੋ ਲੈਣਗੇ ਆਪਣੇ ਤੋਂ, 20-30 ਰੁਪਏ। ਆਪ ਕਿੰਨੇ ਰੇਟ ਵੇਚਦੇ ਆ ਮੰਮੀ? 40-50 ਰੁਪਏ ਦਿੰਦੇ ਆ ਆਪ। ਮੰਮੀ ਮਾਰੀ ਜਾਂਦੇ ਆ ਜੀ ਝਾੜੂ, ਮੰਮੀ ਨੇ ਚੁੰਨੀ ਨਹੀਂ ਲਈ। ਗਰਮੀ ਵਾਲੀ ਆ ਉਹਦੇ, ਕੀ ਕਰੀਏ ਹੋਰ। ਲਓ ਜੀ, ਜਸ਼ਨ ਨੂੰ ਕਰਤਾ ਰੈਡੀ ਆਪਾਂ ਤੇ ਬਸ ਇਹ ਜਾਂਦਾ ਹੁਣ ਤੇ ਮੈਂ ਕੱਪੜੇ ਘਚਾਲਦੀ ਆ, ਨਾਲੇ ਲਾਉਣੀ ਆ ਪੋਚੇ। ਹਾਏ, ਗਰਮੀ ਤੋਂ ਡਰ ਲੱਗਦਾ ਹੈ। ਲੈ ਮੁੰਡਾ ਸਿਆਣਾ ਹੋ ਗਿਆ, ਟਿਫਨ ਆਪ ਹੀ ਪਾਈ ਜਾਂਦਾ ਹੈ। ਦੁਬਾਰੇ ਦੇਣੀਆਂ ਇਹਦੀਆਂ ਦੋ ਗੰਢਾਂ ਕਿ ਨਹੀਂ ਦੇਣੀਆਂ?
ਨਹੀਂ ਹੈ।
ਤਾਂ ਹੀ ਉਹ ਥੱਲੇ ਲੌਂਕੀ ਆਂਦੀ ਇੱਕ ਤਾਂ ਜਮਾਂ ਹੀ ਖੁੱਲੂਗਾ ਇਹ। ਲੈ ਮੈਂ ਦੇਵਾਂ, ਲੈ ਫੋਨ ਫੜ। ਆਏ ਆਏ ਬੰਦ ਹੁੰਦੇ ਪੀਤੇ। ਇੱਕ ਇੱਕ ਪਾਸੇ ਬੰਨ ਲਿਆ ਹੱਥ ਪੁੱਤ, ਇੱਕ ਤਾਂ ਸਹੀ ਬੰਨਿਆ।
ਹੋਰ ਕਿਵੇਂ? ਮੰਮੀ, ਜਿਹੜਾ ਉਹ ਛੱਲੀਆਂ ਦਾ ਟੱਬ ਭਰਿਆ ਪਿਆ, ਉਹਦੇ ਚ ਹੈਗੀਆਂ ਪੱਕੀਆਂ।
ਕੋਈ ਨਹੀਂ, ਭਾਲ ਲਾਂਗੇ। ਕੋਈ ਨਹੀਂ ਛੱਡਦਾ, ਆਪਾਂ ਭਾਲ ਲਾਂਗੇ। ਜਦੋਂ ਤੂੰ ਸਕੂਲੋਂ ਆ ਗਿਆ ਨਾ, ਉਦੋਂ ਕੱਢ ਲਾਂਗੇ। ਆਹ ਤਾਂ ਸਹੀ ਹੈ। ਲਿਆਓ ਭਾਈ।
ਲਓ ਜੀ, ਉਧਰੋਂ ਜਸਨਾ ਤੜਕੇ ਤੜਕੇ ਕੰਮ ਲੱਗਿਆ, ਨਾਲੇ ਤਾਂ ਛੱਲੀਆਂ ਲਿਆਇਆ ਇੰਨੀਆਂ ਤੋੜ ਕੇ, ਪੰਜ ਛੇ ਗੇੜੇ ਲਾਏ, ਝੋਲਾ ਲੈ ਗਿਆ ਇਹ ਤਾਂ, ਤੇ ਇੰਨੀਆਂ ਛੱਲੀਆਂ ਲਿਆਇਆ। ਲੀੜਾ ਵਰਦੀ ਨਾ ਨਾ ਲਾ ਪੁੱਤ, ਆ ਵੀ ਸਹੀ ਹੈ, ਪੱਕੀਆਂ ਸਾਰੀਆਂ। ਦੇਖੋ ਜੀ ਛੱਲੀਆਂ, ਇਹਨੂੰ ਭੁੰਨ ਕੇ ਦੇਵਾਂਗੇ ਅੱਜ ਜਦੋਂ ਸਕੂਲੋਂ ਆ ਗਿਆ, ਆ ਕੇ ਖਾ ਲੂਗਾ।
ਐਡੀ ਹੈ ਇੱਕ ਛੱਲੀਆਂ।
ਨਿੰਬੂ ਪਏ ਆ, ਨਿੰਬੂ ਲਾ ਕੇ।
ਆ ਦੇਖ ਮੰਮੀ ਕਿੰਨੀ ਛੱਲੀ ਮੇਰੇ ਹੱਥ।
ਚਲੋ ਜੀ, ਡੈਡੀ ਨੇ ਤਾਂ ਭਰ ਲਿਆ ਗੱਟਾ। ਕੰਮ ਕਰ ਲਈਏ ਆਪਾਂ ਜੀ, ਮਾੜੇ ਮਾੜੇ ਨਾਲ ਲੇਟ ਹੋ ਜਾਂਗੇ। ਟਾਈਮ ਹੋ ਦੇਖ ਲੈ ਪੁੱਤ, ਤੇ ਬੈਨ ਨਾ ਟਪਾ ਲਈ। ਲੀੜਾ ਨਾ ਨਾ ਲਾ, ਵਰਦੀ ਨਾ ਭੈੜੀ ਲੱਗੂਗੀ ਮੈਲੀ, ਆਖਣਗੇ ਧੋਤੀ ਹੈ ਕਿ ਧੋਤੀ ਨਹੀਂ। ਤੇ ਐਂ ਕੌਣ ਆਖੂਗਾ ਵੀ ਪ੍ਰੈਸ ਕਰਕੇ ਦਿੱਤੀ ਹੈ। ਹੈਂ ਤਾਂ ਜਾ ਕੇ ਸਿਰ ਮਾਰਦਾ। ਲੋ ਜੀ, ਡੈਡੀ ਵਰਗੇ ਕਰੀ ਜਾਂਦੇ ਮੂੰਗੀ ਸਾਫ਼। ਆਪਣੇ ਪੱਖੇ ਦਾ ਖੜਕਾ ਵਾਲਾ, ਪਤਾ ਨਹੀਂ ਆਵਾਜ਼ ਆਉਂਦੀ ਹੈ ਕਿ ਨਹੀਂ। ਦੇਖੋ ਇੱਧਰ ਕੀ ਹਾਲ ਹੋ ਗਿਆ, ਦੁਬਾਰੇ ਝਾੜੂ ਮਾਰਨਾ ਪਊਗਾ। ਲੋ ਜੀ, ਆ ਗਿਆ ਆਪਣੇ ਤਾਂ ਅੱਜ ਫੇਰ ਮੀਂਹ, ਤੇ ਬਸ ਛਰਾਟਾ ਜਿਹਾ ਆਇਆ ਕੇਰਾਂ ਪੂਰੇ ਜ਼ੋਰ ਦਾ, ਤੇ ਹੁਣ ਤਾਂ ਹੌਲਾ ਪੈ ਗਿਆ ਕੰਮ। ਮੈਂ ਕੱਪੜੇ ਝੱਲੀ ਜਾਂਦੀ ਸੀਗੀ ਦਵਾ ਦਵਾ, ਜਿਹੜੇ ਜਿਹੜੇ ਤਾਂ ਸੁੱਕਣੇ ਲਾਏ ਸੀ ਉਹ ਚੱਕੇ, ਫਿਰ ਤੁਹਾਨੂੰ ਪਤਾ ਤੰਦੂਰ ਤੰਦਾਰ ਚੁੱਲ੍ਹਾ ਢਕਿਆ, ਤੇ ਰੱਬਾ ਜਾਂ ਤਾਂ ਪਾ ਦੇ ਢੰਗ ਨਾਲ, ਢੰਗ ਜੇ ਕਰੀ ਜਾਂਦਾ ਰੱਬ ਵੀ, ਪੂਰਾ ਪਾ ਦੇ ਜ਼ੋਰ ਦਾ ਟੁੱਟਵਾਂ ਮੀਂਹ। ਹਾਂ, ਬੱਦਲ ਜਿਹਾ ਬਣਿਆ ਖੜਾ ਜੀ, ਇਹੀ ਆਊਗਾ। ਆਇਆ ਤਾਂ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪਾ ਦੇ ਰੱਬਾ, ਭਰ ਦੇ ਕਿਆਰੇ, ਝੋਨਾ ਲਾਉਣਾ ਅਸੀਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਜਮਾ ਜਸਨਾ ਜੀ ਮੌਕੇ ਤੇ ਚੜਿਆ। ਆ ਗਿਆ, ਸੁਣ ਲਈ ਰੱਬ ਨੇ, ਆਦਾ ਲੈ ਫਿਰ ਆ ਹੀ ਜਾਨਾ, ਢੰਗ ਨਾਲ ਹੀ ਪਾ ਕੇ ਜਾਊਂ। ਦੇਖੋ ਜੀ, ਆਏ ਹਾਏ ਹਾਏ ਹਾਏ, ਹਵਾ ਜਮਾ ਖੜੀ ਸੀ, ਹਵਾ ਹੁਵਾ ਜਮਾ ਨਹੀਂ ਜੀ, ਤਾਂ ਹੀ ਆ ਗਿਆ। ਜੇ ਕਿਤੇ ਹਵਾ ਹੁੰਦੀ ਫਿਰ ਟਾਲ ਕੇ ਲੈ ਜਾਂਦੀ ਮੀਂਹ।
ਲੋ ਜੀ, ਆਪਣੀ ਇੱਧਰ ਕੱਦੂ ਦੀ ਸਬਜ਼ੀ ਬਣਾਈ ਆਪਾਂ ਤੇ ਇਹ ਖਾ ਰਹੀ ਆ ਬਾਲਾ, ਇਹਨੂੰ ਦੁੱਧ ਪਾਇਆ ਤੇ ਮੈਂ ਕਿਹਾ ਮਾੜਾ ਜਿਹਾ ਬਾਲਾ ਖਾ ਜਾਂਦੇ। ਇੱਧਰ ਆਪਣਾ ਦੁੱਧ ਪਾਇਆ ਪਿਆ ਤੇ ਬਸ ਹੁਣ ਆਪਾਂ ਦੁੱਧ ਗਰਮ ਕਰ ਧਰ ਕੇ ਫਿਰ ਮੈਂ ਤੰਦੂਰ ਤਪਾ ਲੂੰਗੀ ਤੇ ਮੰਮੀ ਉੱਥੇ ਆਟਾ ਗੁੰਨ ਲੈਣਗੇ ਕੂਲਰ ਮੂਹਰੇ ਬਹਿ ਕੇ। ਬਾਹਲੀ ਗਰਮੀ ਹੈ ਜੀ, ਕਿਹੜਾ ਮੀਂਹ ਪਾਇਆ ਸਾਡੇ ਤਾਂ ਬੁਰਾ ਹਾਲ ਕਰਤਾ ਰੱਬ ਨੇ। ਤੇ ਅੱਜ ਜੀ ਬਲੌਗ ਨਹੀਂ ਬਣਿਆ ਗਿਆ, ਸਮਾਰ ਕੇ ਨਹੀਂ ਬਣਿਆ ਮਤਲਬ ਪੂਰਾ। ਤੇ ਦਾ ਕਾਹਲ ਕਾਹਲ ਚ ਨਹਾ ਨੂਹ ਕੇ ਬੈਂਕ 'ਚ ਵਗ ਗਏ ਤੇ ਬੈਂਕ 'ਚ ਜਾ ਕੇ ਖਾਤੇ ਬੰਦ ਹੋ ਰਹੇ ਸੀ, ਉਹ ਖਾਤੇ ਚੱਲਦੇ ਕਰਾ ਕੇ ਆਂਦੇ ਆ ਤੇ ਮੇਰੇ ਖਾਤੇ 'ਚ ਪੈਸੇ ਸੀਗੇ ਤੇ ਮੈਂ ਕਢਾ ਲਿਆਈ ਤੇ ਮੈਨੂੰ ਬਹੁਤ ਜ਼ਿਆਦਾ ਚਾਅ ਹੈ। ਤੇ ਦਵਾ ਦਵ ਕੰਮ ਨਿਬੇੜ ਕੇ ਗਏ ਜੀ ਵੀ ਵਗ ਜੀਏ ਕੇਰਾਂ ਦਵਾ ਦਵ ਹਨਾ, ਵੀ ਠੰਡੇ ਠੰਡੇ ਵਗ ਜੀਏ, ਫਿਰ ਆਉਂਦੇ ਫੇਰ ਮੱਚ ਗਏ 4 ਵਜੇ। ਫਿਰ ਅੱਧ ਵਿਚਾਲੇ ਜੀ ਜਸ਼ਨ ਦੇ ਡੈਡੀ ਨੂੰ ਫੋਨ ਕਰਿਆ ਵੀ ਸਾਨੂੰ ਚੜ੍ਹਾ ਕੇ ਲੈ ਜਾ, ਤੇ ਫਿਰ ਸਾਨੂੰ ਚੜ੍ਹਾ ਕੇ ਲੈ ਕੇ ਆਏ। ਬਹੁਤ ਜ਼ਿਆਦਾ ਗਰਮੀ ਹੈ ਜੀ, ਅੱਜ ਵੀ ਬੁਰਾ ਹਾਲ ਹੈ। ਤੇ ਬਾਕੀ ਜੀ ਅੱਜ ਦਾ ਬਲੌਗ ਆਪਣਾ ਛੋਟਾ ਜਿਹਾ ਬਲੌਗ ਹੋਊਗਾ ਤੇ ਪਲੀਜ਼ ਜਿਨ੍ਹਾਂ ਨੇ ਨਾ ਵੀ ਬਲੌਗ ਦੇ ਵਿੱਚ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਨਾ ਹਨਾ, ਆਪਾਂ ਕਿਹਾ ਸੀਗਾ ਵੀ ਤੁਸੀਂ ਸਾਰੇ ਜਣੇ ਆਪਦੇ ਵੀ ਰੀਅਲ ਨੇਮ ਪਿੰਡ ਦੇ ਨਾਂ ਭੇਜ ਦਿਓ, ਤੇ ਅੱਜ ਵਾਲੇ ਬਲੌਗ 'ਚ ਸੌਰੀ ਜੀ, ਨਾਂ ਨਹੀਂ ਲੈ ਸਕਦੇ ਆਪਾਂ ਕਿਉਂਕਿ ਲੇਟ ਹੋ ਗਏ, ਕੁਛ ਥੱਕ ਗਏ। ਇੱਕ ਮੈਂ ਜਦੋਂ ਕਿਤੇ ਵਗ ਜਾ ਮੇਰਾ ਸਿਰ ਦੁਖਣ ਲੱਗ ਜਾਂਦਾ। ਤੇ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਸਾਰਿਆਂ ਦੇ ਨਾਂ ਲਵਾਂਗੇ। ਜਿਹੜੇ ਜਿਹੜਿਆਂ ਨੇ ਕਮੈਂਟ ਨਹੀਂ ਕਰੇ, ਪਲੀਜ਼ ਉਹ ਸਾਰੇ ਜਣੇ ਆਹ ਵੀਡੀਓ ਥੱਲੇ ਵੀ ਕਮੈਂਟ ਕਰ ਦਿਓ ਜਿਨ੍ਹਾਂ ਨੇ ਨਹੀਂ ਦੱਸਿਆ ਆਪਦਾ ਰੀਅਲ ਨੇਮ। ਤੇ ਚਲੋ ਜੀ, ਅੱਜ ਦੀ ਛੋਟੀ ਜਿਹੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਤੇ ਟਾਈਮ ਜੀ ਸ਼ਾਮ ਦੇ ਹੋ ਗਏ 6:30 ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ ਜੀ। ਪਲੀਜ਼ ਜਿਹੜੇ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਜੇ ਐਡ ਆਉਂਦੀ ਉਹਨੂੰ ਸਕਿੱਪ ਨਾ ਕਰਿਆ ਕਰੋ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ੍ਹ ਨੂੰ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।